ਛੱਡ ਦਿਓ, ਛੱਡ ਦਿਓ। ਹਾਂਜੀ, ਅਹ ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜੀ ਹੈਪੀ ਸਿੰਘ ਇਨਸਾਨ ਹੈ।
ਜੀ ਹੈਪੀ ਸਿੰਘ ਜੀ, ਕੀ ਕਹਿਣਾ ਚਾਹੁੰਦੇ ਹੋ ਜੋ ਕਿ ਕੱਲ ਦਾ ਦੋ ਦਿਨ ਮੇਲਾ ਚੱਲੇ ਗਿਆ, ਕਿੰਨਾ ਕੁ ਜਿਹੜਾ ਫਲਾਵਰ?
ਦੇਖੋ ਜੀ, ਮੇਲਾ ਤਾਂ ਬਹੁਤ ਅੱਛਾ ਹੁੰਦਾ ਹੈ ਕਰਵਾਇਆ ਜਿਨ੍ਹਾਂ ਨੇ, ਪਰ ਇਹ ਮੇਲੇ ਕਿਸੇ ਹੋਰ ਜਗ੍ਹਾ ਤੇ ਵੀ ਕੀਤੇ ਜਾ ਸਕਦੇ ਨੇ, ਕਿਉਂਕਿ ਇਹ ਪਬਲਿਕ ਲਈ ਹੈ, ਇਹ ਕੁਦਰਤ ਹੈ। ਕਹਿੰਦੇ ਬਲਿਹਾਰੀ ਕੁਦਰਤ ਵਸਿਆ। ਅਸੀਂ ਬਲਿਹਾਰੀ ਕੁਦਰਤ ਵਸੇ ਦਾ ਗੁਰੂ ਸਾਹਿਬਾਂ ਨੇ ਲਿਖਿਆ ਹੋਇਆ ਹੈ ਕਿ ਬਲਿਹਾਰੀ ਕੁਦਰਤ ਵਸਿਆ, ਤੇ ਆਪਾਂ ਕੁਦਰਤ ਨੂੰ ਦੀ ਦੇਖਭਾਲ ਕਰਨੀ ਹੈ, ਉਹਦੀ ਸਾਫ਼ ਸੁਥਰਤਾ, ਉਹਦੀ ਸੁੰਦਰਤਾ ਨੂੰ ਉਵੇਂ ਕਾਇਮ ਰੱਖਣਾ ਹੈ। ਪਰ ਇੱਥੇ ਅਸੀਂ ਦੇਖਿਆ ਹੈ, ਟੈਂਟ ਲਾਏ ਗਏ, ਫੁੱਲਾਂ ਦਾ ਨੁਕਸਾਨ ਹੋਇਆ ਹੈ, ਕੁਝ ਪੇੜਾਂ ਦਾ ਵੀ ਨੁਕਸਾਨ ਹੋਇਆ ਹੈ ਤੇ ਗੰਦਗੀ ਵੀ ਬਹੁਤ ਪਾਈ ਗਈ ਹੈ, ਜਿਹੜੀ ਮੈਨੂੰ ਲੱਗਦਾ ਪੰਜ ਚਾਰ ਦਿਨ ਸਾਫ਼ ਹੀ ਨਹੀਂ ਹੋਣੀ। ਪੰਜ ਚਾਰ ਦਿਨ ਇਹ ਸਾਫ਼ ਨਹੀਂ ਹੋਣੀ। ਤੇ ਅਸੀਂ ਰੋਜ਼ਾਨਾ ਸਵੇਰ ਸਵੇਰ ਆਉਂਦੇ ਹਾਂ, ਕੁਦਰਤ ਦੇ ਆਨੰਦ ਮਾਣਨ ਆਉਂਦੇ ਹਾਂ। ਇੱਥੇ ਦੇ ਜੀਵ ਪੰਛੀ ਉਹ ਗੰਦ ਖਾ ਰਹੇ ਨੇ, ਜਿਨ੍ਹਾਂ ਨੂੰ ਕਿ ਇਹ- ਇਹੋ ਜਿਹਾ ਕੁਝ ਖਾਣ ਦੀ ਆਦੀ ਨਹੀਂ ਹੈ। ਤੇ ਮੈਂ ਬੇਨਤੀ ਕਰਦਾ ਕਿ ਜਿਹੜੀਆਂ ਸਰਕਾਰਾਂ ਇਹ ਟੀਚਾ ਕਰਕੇ ਕਰਦੀਆਂ ਨਾ ਕਿ ਅਸੀਂ ਵੋਟ ਬੈਂਕ ਹੈ ਜਾਂ ਉਹ ਹੈ, ਐਸਾ ਕੁਝ ਕੁਦਰਤ ਨਾਲ ਖਿਲਵਾੜ ਨਾ ਕਰਨ ਪਲੀਜ਼। ਇਹ ਇਹੋ ਜਿਹਾ ਕੰਮ ਕਿਤੇ ਗਰਾਊਂਡ ਹੋਰ ਮਿੱਥੇ ਜਾਣ, ਇਹ ਇਹਨਾਂ ਚੀਜ਼ਾਂ ਨੂੰ, ਗਰਾਊਂਡਾਂ ਨੂੰ ਨਾ ਪਲੀਜ਼ ਨਾ ਵਰਤੋ। ਇਸ ਨੂੰ ਕੁਦਰਤ ਦੇ ਭਾਣੇ ਨੂੰ ਕੁਦਰਤ ਤਰ੍ਹਾਂ ਦੇ ਨਾਲ ਹੀ ਚੱਲਣ ਦਿਓ, ਕੁਦਰਤ ਦਾ ਆਨੰਦ ਲਓ।
ਹਾਂਜੀ। ਅਹ ਕੀ
ਜਿਹੜੇ ਜਿਹੜੇ ਇੱਥੇ ਫੁੱਲ ਵੀ, ਹੈਲੋ?
ਹਾਂਜੀ ਹਾਂਜੀ।
ਜਿਹੜੇ ਇੱਥੇ ਫੁੱਲ ਲੱਗੇ ਆ, ਉਹ ਵੀ ਇਹਨਾਂ ਨੇ ਖਰਾਬ ਕੀਤੇ ਆਪਦੇ ਤਾਂ। ਜਿਹੜੇ ਇਹਨਾਂ ਨੇ ਫੁੱਲ ਵੇਚੇ, ਡੇਢ ਡੇਢ ਦੋ ਸੌ ਕਮਲਾ ਗਮਲਾ ਵੇਚਿਆ। ਜਿਹੜੀ ਐਂਟਰੀ ਤੇ ਸੀ, ਐਂਟਰੀ ਤੇ ਵੀ ਯਾਨੀ ਕਿ ਪਲਾਸਟਿਕ ਦੇ ਫੁੱਲਾਂ ਨਾਲ ਸ਼ੁਰੂਆਤ ਕੀਤੀ ਗਈ। ਬਾਕੀ ਇਹਨਾਂ ਨੇ ਗੱਡੀਆਂ ਨਾਲ ਕੁਚਲਦੇ, ਜਿਹੜੀਆਂ ਕਿਆਰੀਆਂ ਬਣੀਆਂ ਹੋਈਆਂ ਤੁਸੀਂ ਦੇਖਿਓ, ਕਿਆਰੀਆਂ ਕੁਚਲਤੀਆਂ ਇਹਨਾਂ ਨੇ ਸਾਰਿਆਂ ਨੇ ਚੱਕ ਕੇ। ਬਾਕੀ ਜਿਹੜੀ ਕੰਟੀਨਾ ਹੈ, ਕੰਟੀਨਾ ਤੋਂ ਵੀਹ ਵੀਹ ਪੱਚੀ ਪੱਚੀ ਹਜ਼ਾਰ ਰੁਪਏ ਲੈਤਾ। ਇਹ ਕਮਰਸ਼ੀਅਲ ਜਗ੍ਹਾ ਤਾਂ ਹੈ ਨਹੀਂ ਜੀ, ਤੁਹਾਨੂੰ ਪਤਾ ਹੀ ਹੈ। ਤੇ ਬਾਕੀ ਇੱਥੇ ਨਾ ਰੋਜ਼ ਗਾਰਡਨ ਦਾ ਮੈਂ ਹੁਣ ਸਵੇਰੇ ਸਵੇਰੇ ਆਇਆਗਾ, ਦੇਖਦਾ ਮੈਂ ਨਾਸ ਮਾਰ ਕੇ ਰੱਖਤਾ ਸਭ, ਕਿਆ ਕਿਆਰੀਆਂ ਮਿੱਧ ਦਿੱਤੀਆਂ ਨੇ ਗੱਡੀਆਂ ਨਾਲ, ਕਾਰਾਂ ਨਾਲ। ਰੋਜ਼ ਗਾਰਡਨ ਦਾ ਬੁਰਾ ਹਾਲ, ਗੰਦ ਲਹਿਦਾ ਪਵਾਤਾ ਜੀ ਇਹਨਾਂ ਨੇ। ਇਹ ਜਗ੍ਹਾ ਕਿਤੇ ਖੁੱਲੀ ਜਗ੍ਹਾ 'ਚ ਹੋਣਾ ਚਾਹੀਦਾ, ਇੱਥੇ ਤਾਂ ਸਹੀ ਨਹੀਂ ਹੋਇਆ ਜੀ, ਬਹੁਤ ਖਰਾਬ ਕਰਤਾ ਜੀ ਇਹਨਾਂ ਰੋਜ਼ ਗਾਰਡਨ।
ਹਾਂਜੀ ਮੈਡਮ, ਅਹ ਕੀ ਕਹਿਣਾ ਚਾਹੁੰਦੇ ਹੋ? ਅੱਜ ਸੁਬਾਹ ਸੁਬਾਹ ਤੁਸੀਂ ਅਹ ਰੋਜ਼ ਗਾਰਡਨ ਮਾਰਨਿੰਗ ਵਾਕ ਤੇ ਆਏ ਹੋ, ਕੱਲ ਫਲਾਵਰ ਮੇਲਾ ਲੱਗਿਆ ਸੀ ਤੇ ਕਾਫੀ ਜਿਹੜੀ ਗੰਦਗੀ ਨਜ਼ਰ ਆ ਰਹੀ ਹੈ, ਸਫਾਈ ਨਹੀਂ ਹੋਈ ਰੋਜ਼ ਗਾਰਡਨ।
ਅ, ਹਾਂਜੀ, ਗੁੱਡ ਮਾਰਨਿੰਗ ਜੀ, ਰਾਮ ਰਾਮ। ਮੈਂ ਤਾਂ ਪਹਿਲਾਂ ਹੀ ਲਾਈਵ ਪਾ ਕੇ ਹਟੀ ਹਾਂ ਤੁਹਾਡੇ ਤੋਂ, ਤੁਸੀਂ ਤਾਂ ਹੁਣ ਆਏ ਹੋ, ਮੈਂ ਤੋਂ ਪਹਿਲਾਂ ਹੀ ਦੇਖਿਆ, ਮੇਰਾ ਮਨ ਬੜਾ ਖਰਾਬ ਹੋਇਆ ਕਿਉਂਕਿ ਰੋਜ਼ ਗਾਰਡਨ ਤਾਂ ਇੱਕ ਆਪਣਾ ਅਟਰੈਕਸ਼ਨ ਸੀ ਬਠਿੰਡਾ ਦਾ, ਸਭ ਤੋਂ ਵਧੀਆ ਜਗ੍ਹਾ ਸੀ ਜਿੱਥੇ ਲੋਕ ਆਉਂਦੇ ਆ, ਸੈਰ ਕਰਨ ਵੀ ਆਉਂਦੇ ਆ, ਬੱਚਿਆਂ ਨੂੰ ਫੁੱਲ ਦਿਖਾਉਣ ਵੀ ਆਉਂਦੇ ਆ, ਇੱਕ ਰੋਜ਼ ਗਾਰਡਨ ਤਾਂ ਸੀ। ਪਰ ਮੈਨੂੰ ਬੜਾ ਦੁੱਖ ਹੈ ਕਿ ਪਿਛਲੇ ਦੋ ਦਿਨਾਂ ਤੋਂ ਜੋ ਫਲਾਵਰ ਮੇਲਾ ਲੱਗਿਆ ਹੈ, ਇਹ ਆਪਣਾ ਇਹਨਾਂ ਦਾ ਜਿਹੜਾ ਮੋਟਿਵ ਹੈ ਮੈਨੂੰ ਲੱਗਦਾ ਉਸ ਤੋਂ ਹੀ ਭਟਕ ਗਏ। ਜਦੋਂ ਇਹਨਾਂ ਨੇ ਪਹਿਲੀ ਵਾਰ ਲਗਾਇਆ, ਸਾਨੂੰ ਵੀ ਬਹੁਤ ਅੱਛਾ ਲੱਗਿਆ ਵੀ ਚਲੋ ਬਠਿੰਡਾ 'ਚ ਇਸ ਤਰ੍ਹਾਂ ਦੇ ਫੈਸਟੀਵਲ ਹੋਣੇ ਚਾਹੀਦੇ ਆ, ਬਹੁਤ ਵਧੀਆ ਪਹਿਲ ਹੈ, ਹੈ ਨਾ? ਉਦੋਂ ਠੀਕ ਵੀ ਸੀਗਾ, ਮਤਲਬ ਫਲਾਵਰਸ ਦਿਖਾਏ ਸੀ, ਬਹੁਤ ਵੈਰਾਈਟੀ ਸੀਗੀਆਂ, ਪਰ ਇਹ ਇਹਨੇ ਹੁਣ ਕੁਛ ਇਸ ਵਾਰ ਹੋਰ ਰੂਪ ਲੈ ਲਿਆ ਵੀ ਜੋ ਜੋ ਮੈਨੂੰ ਲੱਗਿਆ, ਹੈ ਨਾ, ਤਾਂ ਮੈਨੂੰ ਬ- ਬ- ਵਧੀਆ ਨੀ ਲੱਗਿਆ। ਇਹ ਜਿਹੜਾ ਮੇਲਾ ਸੀਗਾ, ਇਹ ਜਿਵੇਂ ਆਮ ਗਰਾਊਂਡਾਂ 'ਚ ਮੇਲੇ ਲੱਗਦੇ ਆ, ਫੂਡ ਈਟੇਬਲ ਦੀਆਂ ਸਟਾਲਾਂ ਹੀ ਬਹੁਤ ਸੀ, ਪੰਜਾਹ ਸੱਠ ਹੋਣਗੀਆਂ, ਸ਼ਾਪਿੰਗ ਕੰਪਲੈਕਸ ਸੀ। ਫਲਾਵਰ ਮੇਲਾ ਘੱਟ, ਦੂਸਰਾ ਮੇਲਾ ਮੈਨੂੰ ਜ਼ਿਆਦਾ ਨਜ਼ਰ ਆਇਆ।
ਤਾਂ ਮੇਰਾ ਮਨ ਬਹੁਤ ਦੁਖੀ ਹੋਇਆ ਅੱਜ ਰੋਜ਼ ਗਾਰਡਨ 'ਚ ਆ ਕੇ ਵੀ ਜਗ੍ਹਾ ਜਗ੍ਹਾ ਤੇ ਮਤਲਬ ਗੰਦਗੀ ਹੈ, ਡਾਈਪਰ ਵੀ, ਇੱਥੋਂ ਤੱਕ ਕਿ ਡਾਈਪਰ ਪਏ ਆ ਲੋਕਾਂ ਦੇ। ਮੈਨੂੰ ਇਹ ਵਧੀਆ ਨਹੀਂ ਲੱਗਿਆ। ਤਾਂ ਹੋ ਸਕਦਾ ਵੀ ਮੈਂ ਗਲਤ ਹੋਵਾਂ, ਮੇਰੇ ਨਾਲ ਕੋਈ ਸਹਿਮਤ ਨਾ ਹੋਵੇ, ਤਾਂ ਪਰ ਮੈਨੂੰ ਲੱਗਦਾ ਵੀ ਲੋਕਾਂ ਨੂੰ ਇਹ ਗੱਲਾਂ ਵੀ ਦੇਖਣੀ ਚਾਹੀਦਾ, ਇਗਨੋਰ ਨਹੀਂ ਕਰਨਾ ਚਾਹੀਦਾ। ਤਾਂ ਮੇਰੀ ਮਿਊਨਿਸਪਲ ਕਾਰਪੋਰੇਸ਼ਨ ਨੂੰ ਤੇ ਪ੍ਰਸ਼ਾਸਨ ਨੂੰ ਵੀ ਇਹ ਬੇਨਤੀ ਹੈ ਕਿ ਅੱਗੇ ਤੋਂ ਉਹ ਇਹੋ ਜਿਹੇ ਮੇਲੇ ਲਵਾਉਣ ਤੋਂ ਪਹਿਲਾਂ ਪਲੀਜ਼ ਜ਼ਰੂਰ ਦੇਖਣ। ਦੇਖੋ, ਇੱਥੇ ਡਾਕਟਰਸ ਵੀ ਐਡੇ ਐਡੇ ਸਪਾਂਸਰ ਕਰਦੇ ਆ, ਮੈਂ ਦੇਖਿਆ। ਜੇ ਆਪਾਂ ਡਾਕਟਰ ਨੂੰ ਕਿਸੇ ਨੂੰ ਪੰਜ ਹਜ਼ਾਰ ਰੁਪਏ ਛੱਡਣ ਨੂੰ ਕਹਿ ਦਈਏ, ਉਹ ਬਿਲਕੁਲ ਨਹੀਂ ਛੱਡਦੇ। ਦੇਖੋ, ਉਹ ਕੰਮ ਤਾਂ ਕਰਦੇ ਨਹੀਂ। ਇੱਥੇ ਉਹਨਾਂ ਨੇ ਮੈਂ ਸੁਣਿਆ ਲੱਖ ਲੱਖ, ਦੋ ਦੋ ਲੱਖ ਰੁਪਏ। ਚਲੋ, ਮੈਨੂੰ ਇਹ ਕਹਿਣਾ ਤਾਂ ਨਹੀਂ ਚਾਹੀਦਾ, ਪਰ ਸਾਰੇ ਸਮਝਦਾਰ ਹੁੰਦੇ ਆ। ਪਰ ਜੋ ਮੈਂ ਫੀਲ ਕੀਤਾ ਤਾਂ ਮੈਂ ਉਹੀ ਬੋਲ ਰਹੀ ਹਾਂ, ਕਿਉਂਕਿ ਅਮ, ਮੈਨੂੰ ਇਹ ਸਾਰਾ ਕੁਝ ਵਧੀਆ ਨਹੀਂ ਲੱਗਿਆ। ਤਾਂ ਜਿਹੜਾ ਇਹ ਫਲਾਵਰ ਮੇਲਾ ਜੇ ਸਿਰਫ ਫਲਾਵਰ ਤੱਕ ਰਹਿੰਦਾ, ਈਟੇਬਲਸ ਲਗਾਉਣੀਆਂ ਸਟਾਲਾਂ ਤਾਂ ਦੂਰ, ਈਵਨ ਜਿਹੜੇ ਅੱਛੇ ਸ਼ਹਿਰਾਂ 'ਚ।
ਨਹੀਂ, ਇਹਦੇ ਨਾਲ ਜੇ ਇਹਦੇ ਨਾਲ ਦੇਖੀਏ, ਨਗਰ ਨਿਗਮ ਦਾ ਅ, ਅਧਿਕਾਰ ਨਹੀਂ ਸੀਗਾ ਵੀ ਇਸ ਨੂੰ ਕਲੀਅਰ ਕਰਾਉਣਾ ਚਾਹੀਦਾ ਸੀ, ਰਾਤੇ ਰਾਤ ਸਫਾਈ ਹੋਣੀ ਚਾਹੀਦੀ ਸੀ।
ਬਿਲਕੁਲ ਜੀ, ਕਰਾਉਣਾ ਤਾਂ ਚਾਹੀਦਾ ਹੀ ਹੈ। ਜਿਨ੍ਹਾਂ ਨੇ ਇਹ ਮੇਲਾ ਲਗਾਇਆ, ਜਿਹੜੇ ਆਰਗੇਨਾਈਜ਼ਰ ਹੈ, ਉਹਨਾਂ ਦੀ ਹੀ ਡਿਊਟੀ ਬਣਦੀ ਸੀ ਸ਼ਾਮ ਨੂੰ ਛੇ ਵਜੇ ਤੋਂ ਬਾਅਦ ਇਹ ਕਲੀਅਰ ਕਰਾਉਂਦੇ, ਪਰ ਇਹ ਨਹੀਂ ਹੋਇਆ। ਤਾਂ ਇਹੀ ਬਹੁਤ ਜਿਹੜੀਆਂ ਕਮੀਆਂ ਹੈਗੀਆਂ। ਲੋਕ ਸਾਰੇ ਦੇਖੋ ਮੂੰਹ ਨੱਕ ਮੂੰਹ ਬੰਨ ਕੇ, ਦੇਖੋ ਤੁਸੀਂ ਦੇਖ ਸਕਦੇ ਹੋ, ਤੁਰੇ ਤਾਂ ਫਿਰਦੇ ਆ ਪਰ ਬੋਲਦਾ ਕੋਈ ਨਹੀਂ। ਜੇ ਇਹੀ ਮਤਲਬ ਲੋਕਾਂ ਨੂੰ ਬੋਲਣਾ ਚਾਹੀਦਾ ਅੱਗੇ ਆ ਕੇ, ਜੋ ਗਲਤ ਹੈ ਉਹਨੂੰ ਗਲਤ ਕਹਿਣਾ ਚਾਹੀਦਾ। ਮੈਂ ਇਹੀ ਕਹੂੰਗੀ ਸ਼ਹਿਰ ਵਾਸੀਆਂ ਨੂੰ ਵੀ ਵੀ ਮਤਲਬ ਤੁਸੀਂ ਗਲਤ ਨੂੰ ਗਲਤ, ਸਹੀ ਠੀਕ ਹੈ। ਮੇਲਾ ਬਹੁਤ ਵਧੀਆ ਹੁੰਦਾ, ਨੋ ਡਾਊਟ ਕਿ ਅੱਛੀ ਗੱਲ ਹੈ, ਬਠਿੰਡੇ 'ਚ ਇਹ ਮਤਲਬ ਪਹਿਲ ਸੀ, ਬਹੁਤ ਵਧੀਆ ਪਹਿਲ ਸੀਗੀ, ਪਰ ਹੁਣ ਜਿਹੜਾ ਇਹਦਾ ਰੂਪ ਕੁਛ ਮੈਂ ਹੋਰ ਹੀ ਦੇਖਿਆ ਤਾਂ ਉਹ ਵਧੀਆ ਨਹੀਂ ਲੱਗਿਆ।